ਦਾ ਵਿੱਚ ਅਪਰਾਧ ਨੂੰ ਰੋਕਣ ਅਪਰਾਧੀਆਂ ਨੂੰ ਰੋਕਣ ਲਈ ਹੋਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ جاری ਹੈ इसी ਲੜੀ ਦੇ ਵਿੱਚ ਇੱਕ 14 15 ਜਨਵਰੀ ਦੀ ਕਰਿਆਣੀ ਰਾਤ ਇੱਕ ਪਰਤਾਪ نگر ਵਿੱਚ ਜੂਰੀ ਸ਼ੌਕ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ ਇਮੀਡੀਏਟਲੀ ਪੁਲਿਸ ਨੇ ਬਿਆਨ ਦਰਜ ਕੀਤਾ ਤੇ ਇਨਕੁਆਇਰੀ ਸ਼ੁਰੂ ਕੀਤੀ ਜਦੋਂ ਬੁਲਟੀ ਸਾਨੂੰ ਤਫਤੀਸ਼ ਕੋਈ ਇੱਥੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀ ਜਿਹੜਾ 13-14 ਪਰਸਨ ਅਣਪਛਾਤੇ ਵਿਅਕਤੀ ਸੀ ਮੋਸਟਲੀ ਦੇ ਫੇਸਿਸ ਕਵਰ ਕੀਏ ਤੇ ਜਦੋਂ ਅਸੀਂ ਅਦੀ ਤਫਤੀਸ਼ ਸ਼ੁਰੂ ਕੀਤੀ ਆਸਪਾਸ ਦੇ ਕੈਮਰਾਸ ਚੈੱਕ ਕੀਤੇ ਤੇ ਸਾਨੂੰ ਕੁਝ ਕੁਝ ਰਿਲੇਸ਼ਨਸ ਅਨੁਪੂਰਨ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆਹ ਸਟ੍ਰੇਨ ਰਾਹੀਂ ਪ੍ਰੋਬਲੀ ਆਏ ਸੀਗੇ ਤੇ ਕੁਝ ਜੁਗਾੜੂ ਟਾਈਪ ਕੀ ਰੈਡੀ ਵੀ ਕਿਸੇ ਕਿਸੇ ਸੀਸੀਟੀਵੀ ਫੁਟੇਜ ਦੇ ਸਾਨੂੰ ਦਿਖਾਈ ਉਹ ਤੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹਦੇ ਵਿੱਚ ਮੇਨਲੀ ਗੁਰਦਾਸਪੁਰ ਜਗਰਾਉਂ ਮੁਕੇਰੀਆਂ ਦੇ ਵਿੱਚ ਰੂਪਨਗਰ ਤੇ ਫਿਲੌਰ ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ ਜੋ ਸਿਮਿਲਰ ਇਦਾਂ ਦਾ ਗਿਰੋਹ ਸੀਗਾ ਉਹਨਾਂ ਨੇ ਵੀ ਚੂਨਾ ਸ਼ਾਪਸ ਨੂੰ ਉਹਦੇ ਕੋਈ ਅਟੈਂਪਟ ਵੀ ਕੀਤਾ ਜਿਸ ਜਿਹੀ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੇ ਘਟਨਾਵਾ ਉਸ ਤਰ੍ਹਾਂ ਤੇ ਕਈ ਸਾਰੇ ਗੁੰਡਿਆਂ ਵਾਲੇ ਜ਼ਿਲ੍ਹਿਆਂ ਚੋਂ ਚੁੱਕੀ ਸੀ ਤੇ ਅਸੀਂ ਫਿਰ ਉਹ ਉੱਥੇ ਵੀ ਜੋ-ਜੋ ਤਫतीश ਕੀਤੀ ਗਈ ਸੀ ਕਨਸਰਨਡ ਜੋ ਜ਼ਿਲ੍ਹੇ ਹਨ ਉਹਨਾਂ ਦੇ ਨਾਲ ਵੀ ਅਸੀਂ ਟਾਇਰ ਰਹੇ ਹੁੰਦਾ ਤੇ ਇਹਦੇ ਨਾਲ-ਨਾਲ ਜਦੋਂ ਅਸੀਂ ਸਾਰੇ ਸਾਰੇ ਆਹ ਟ੍ਰੇਨਸ ਨੂੰ ਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸੰਗਠਨ ਨੂੰ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਸ਼ਿਖਪੂਰੀ ਐਮਟੀ ਵੀ ਕੋਈ ਗੈਂਗ ਸੀ ਜਿਸ ਦਾ ਸਾਨੂੰ ਥੋੜਾ ਬਹੁਤ ਕਲੂ ਲੱਗਿਆ ਤੇ ਸਾਨੂੰ ਜੋ ਫਰਸਟ ਬ੍ਰੇਕਥਰੂ ਇੱਕ ਅਨਿਲ ਨਾ ਦਾ ਪਰਸਨ ਜਿਹੜਾ ਕਿ ਹਾਲ ਦੀ ਘੜੀ ਚ ਐਤਕੇ ਰਹਿ ਰਿਹਾ ਸੀਗਾ ਅਨੰਦਾ ਜੋ ਗਿਰੋ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸੂਗੀ ਬਟ ਆ ਜੋ ਅਨਿਲ ਨਾ ਦਾ ਪਰਸਨ ਹੈ ਰ ਉਹ ਰਹਿ ਰਿਹਾ ਸੀਗਾ Rajasthan Kota ਬਟ ਆਜ ਜਗਰਾਉਂ ਇਥੇ ਸਾਨੂੰ ਮਿਲਿਆ ਤੇ ਇਹਨੂੰ ਜਦੋਂ ਅਰੈਸਟ ਕੀਤਾ ਤੇ ਦੇ ਨਾਲ ਦੇ ਸਾਥੀਆਂ ਦੇ ਵੀ ਅਰੈਸਟ ਜਗਰਾਉਂ ਤੋਂ ਜਿਹਦੇ ਵਿੱਚ ਮੇਨਲੀ ਇੱਕ ਕੋਮੇ ਨਾ ਦਾ ਪਰਸਨ ਹੈ ਕੋਮੇ ਨਾ ਦਾ ਜੋ ਦੋਨੋਂ ਪਰਾ ਸੀਗੇ ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ੇਫਪੂਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ ਤੇ ਸੀ ਜਦੋਂ ਇਹ ਨਾਦੀ ਸਰਚ ਕੀ ਤੇ ਇਹਨਾਂ ਦੇ ਜੋ ਪੁੱਛਕਿਛ ਕੀਤੀ ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖ-ਵੱਖੀ ਸਟੇਟ ਤੱਕ ਵੀ ਗਈ ਹੈ ਹਰਿਆਣਾ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ, ਜੀਂਦ, ਦਿਵਾੜੀ, ਨਾਰਨੋਲ, ਮਹਿੰਦਰਗੜ੍ਹ ਇੱਥੇ ਮਿਵਾਤ ਉਹ ਵੀ ਸਾਡੀ ਸਰਚ ਪਾਰਟੀ ਅੱਗੇ ਤੇ ਨਰਨੋਲ ਤੋਂ ਇੱਕ ਜੁਗਾੜੂ ਰੈਡੀ ਜੀ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਚਾਲੀ ਹੋਰ ਉਹ ਕੋਲੋਂ ਰਿਕਵਰ ਕੀਤਾ ਗਿਆ ਤੇ ਇਨਾਦੀ ਇਸ ਪੁੱਛਤਾਛ ਤੋਂ ਅੱਗੇ ਪਤਾ ਲੱਗਿਆ ਕਿ ਇਨਾਦਾ ਜਿਹੜੇ ਮਾਡਲਸ ਆ ਪਰੈਂਟੀ ਸੀਗਾ ਉਹ ਆ ਸੀਗਾ ਕਿ ਜੋ ਇਹ ਮੱਧਵ ਬੰਦਿਸ਼ਤਾ ਜੋ ਪੂਰਾ ਘਿਰੋ ਹੈ ਇਨਾਂ ਦੇ ਕੁਝ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਦੁਨੀਆਂ ਦੇ ਵਿੱਚ ਤੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੌਜਿਸਟਿਕਰ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋ ਦੇ ਮੈਂਬਰਸ ਐ ਉਹ ਟ੍ਰੇਨ ਦੇ ਰਾਹੀਂ ਫਿਰ ਅੱਗੇ ਕਈ ਵਾਰੀ ਫਾਸਟਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਂਸ਼ੀਅਸਲੀ ਸੀਸੀਟੀਵੀਸ ਤੋਂ ਬਚਦੇ ਹੋਏ ਉਹਦੇ ਆਪਣੇ ਟਾਰਗੇਟ ਸ਼ਾਪਸ ਆਂਦੇ ਆ ਉੱਥੇ ਜਾ ਕੇ ਚੋਰੀ ਦੀ ਵਾਰਦਾਤ ਪੂਰੀ ਚਾਲੰਦੀ ਸੀਗੀ ਤੇ ਆ ਜੋ ਗਿਰੋ ਹੈਗਾ ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ ਤੁਹਾਨੂੰ ਪਹਿਲਾਂ ਦੱਸੀ ਹੈ ਉਹ ਸਾਰੀ-ਕੀ ਸਾਰੀ ਜਦੋਂ ਕੌਮੀ ਸੀਰੀ ਸ਼ੁਰੂ ਹੋਇਆ ਤੇ ਗਹਿਰੀ ਇਹ ਤੋਂ ਦੂਹੋਂ ਦੀ ਚੀਜ਼ ਉਸ ਵੇਲੇ ਸਾਰੀ-ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਕਿ ਕਿਤੇ ਅਵੇ ਕਿਸੇ ਸੀਸੀਟੀਵੀ ਕੈਮਰਾ ਲਗਿਆ ਵੀ ਹੋਵੇ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ ਦੂਸਰਾ ਇਹਨਾਂ ਨੇ ਜੋ ਪਬਲਿਕ ਇਨਫਰਸਟ੍ਰਕਚਰ ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹਨ ਉਹਦੀ ਇਹਨਾਂ ਨੇ ਯੂਜ਼ ਕਰਕੇ ਕੀਤੀ ਤੇ ਜਿਵੇਂ ਇਹਨਾਂ ਨੇ ਜੋ ਜਗਰਾਉਂ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ इवन ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਉਹ ਮੁੱਖਸਰ ਜੋ ਮਾਘੀ ਮੇਲਾ ਲੱਗਿਆ ਸੀਗਾ ਉਹਦੇ ਟਾਈਮ ਤੇ ਅਰਾਊਂਡ ਆਪ ਬਲਦਤ ਵਿੱਚ ਆਪ ਕੀ ਕਰਦੇ ਸੀਗੇ ਕੁਚ ਕਿ ਨਾਦੇ ਗਰੁੱਪ ਦੇ ਮੈਂਬਰਸ ਮੇਲ ਫੀਮੇਲ ਦੋਨੋਂ ਉਹ ਗੁਬਾਰੇ ਵਗੈਰਾ ਪੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ ਉਸ ਗੁਬਾਰੇ ਪੇਚਣ ਦੀ ਆਰਡਰ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿੱਥੇ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦੇ ਕਿਸ ਜੁਲਰ ਸ਼ਾਪ ਤੇ ਉਪਰ ਕੇ ਉੱਪਰ ਕੇ ਟਾਰਗੇਟ ਆਪਣਾ ਬਣਾ ਲਉ ਫਿਰ ਆਪਣੇ ਜੋ ਗਰੋਪ ਦੇ ਬਾਕੀ ਮੈਂਬਰਸ ਨੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰਾ ਆਪਣੇ ਕੋਈ ਜਗ੍ਹਾ ਲਏ ਜੋ ਇਨਾਦਰ ਲੋਕਲ ਜੋ ਕੰਟੈਕਟਸ ਹੁੰਦੇ ਸਨ ਉਹਦੇ ਕੋਲ ਕੂਲ ਬੰਦ ਕਰਕੇ ਉਹਦੇ ਕੋਲ ਰੱਖਦੇ ਹੋਏ ਸੀ ਕਿ ਤੱਕ ਟੈਕਨੀਕਲੀ ਨੈਨੋਪਰੇਸ ਆਊਟ ਨਾ ਕੀਤਾ ਜਾ ਸਕਦਾ ਬਟ ਵਟੇਂਡਾ ਪੁਲਿਸ ਨੇ ਐਸਪੀ ਸਿਟੀ ਦੀ ਜਿਹੜਾ ਓਵਰਆਲ ਸੋਲੂਸ਼ਨ ਦੇ ਅੰਡਰ ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਨਾਲ ਜਿਹੜੇ ਜਿਹੜੇ ਸੀਆਈ ਦੀ ਟੀਮ ਗਏ ਤੇ ਐਸਐਸਓ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮਵਰਕ ਕਰਦੇ ਹੋਏ ਇੱਕ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਹਦੇ ਵਿੱਚ ਹਿਊਮਨ ਇੰਟਰਵਿਊ ਤੇ ਆਪਣੀ অবজারਵੇਸ਼ਨਸ ਜਿਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀ ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਜਿਹੜੀ ਚੋਰੀ ਆਦਿ ਘਟਨਾਏ ਇਹਨੂੰ ਟ੍ਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਦੋਂ ਇਹ ਤਿੰਨ ਜੋ ਮੇਨ ਦੋਸ਼ੀ ਸੀ ਇਹਨਾਂ ਨੂੰ ਫੜਿਆ ਗਿਆ ਸੀਗਾ ਤਾਂ ਇਹਨਾਂ ਦੀ ਪੂਛ ਪਿਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ੍ਹ ਦਾ ਪਰਸਨ ਜਿਹਦਾ ਨਾਮ ਵਿਕਰਮ ਵਰਮਾ ਹੈਗਾ ਜੋ ਜੁਲਰੀ ਦਾ ਕੰਮ ਕਰਦਾ ਹੈਗਾ ਉਹਨੂੰ ਇਹਨਾਂ ਨੇ ਜੋ ਚੋਰੀ ਦੇ ਕੇ ਜਿੰਨੇ ਸੀਗੇ ਚਾਂਦੀ ਦੇ ਉਹਨੂੰ ਵੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ ਉਹਨੂੰ ਮੈਲਟ ਕਰਕੇ ਇੱਟਾਂ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਹੀਟ ਸੀ ਉਹਨੂੰ ਅੱਗੇ ਕਿਸੇ ਡੂਲਰ ਨੂੰ ਅੱਗੇ ਸਪਲਾਈ ਕਰਦੇ ਉਸ ਤੋਂ ਪਹਿਲਾਂ ਸਾਨੂੰ ਇਸ ਵੀਡੀਓ ਪਹਿਲਾਂ ਮਿਲੀ ਤੇ ਪੁਲਿਸ ਨੇ ਜਿਵੇਂ ਇਨਫਰਮੇਸ਼ਨ ਸਾਡੇ ਕੋਲ ਕਨਫਰਮਾਈਜ਼ ਕੀਤੀ ਇਮੀਡੀਟਲੀ ਟੀਮਸ ਉਸ ਤੋਂ ਮੂਵ ਕੀਤੀਆਂ ਤੇ ਅੱਜ ਸਵੇਰੇ ਇਹ ਆ ਰਿਕਵਰੀ ਆ ਆ ਵਿਕਰਮ ਨਾਮ ਦੇ ਪਰਸਨ ਤੋਂ ਹੋਈ ਹੈ ਉਹਦੀ ਇਸ ਅਪੀਲ ਇਸ ਕਰੈਕਟ ਕਰ ਲਈ ਗਈ ਹੈ ਉਹਦੇ ਕੋਲੋਂ ਰੋਟ ਸਟੋਰੀ ਹੋਈ ਸੀਗੀ ਪ੍ਰਤਾਪ ਦੂਲਰ ਦੀ ਸ਼ਾਪ ਤੋਂ ਤਕਰੀਬਨ 6.5 ਤੋਂ 7 ਕਿਲੋ ਚਾਂਦੀ ਚੋਰੀ ਹੋਈ ਸੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ ਇਸਕਿਊਰ ਤੇ ਇਹਦੇ ਨਾਲ ਨਾਲ ਮੈਂ ਥੋੜੇ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਆ ਜੋ ਚੋਰੀ ਦੀ ਵਾਰਤ ਜੋ ਪਟਨਾ ਪੁਲਿਸ ਵੱਲੋਂ ਪੇਸ਼ ਕੀਤੀ ਗਈ ਹੈ ਦੇ ਨਾਲ ਨਾਲ ਹੀ ਜੋ ਬਾਕੀ ਘਟਨਾਵਾਂ ਖੁਆਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹ ਵੀ ਸਾਡੇ ਇਸ ਟ੍ਰੇਸਿੰਗ ਦੇ ਨਾਲ ਟ੍ਰੇਸ ਹੋ ਜਾਂਦੀ ਹੈ ਕਿਉਂਕਿ ਆ ਜੋ ਸਾਡੇ 팀 ਸਰ ਇਹਨਾਂ ਦੇ ਕੋਲ ਕਾਫੀ ਇੰਪੋਰਟੈਂਟ ਜਾਣਕਾਰੀ ਹੈ ਰਿਗਾਰਡਿੰਗ ਅਦਰ ਇਨਸੀਡੈਂਟ ਕਿਉਂਕਿ ਇਹਨਾਂ ਦੇ ਵੀ ਕਾਮੀਂ ਦੇ ਮੈਂਬਰਸ via ਇਹਨਾਂ ਨੂੰ ਜਾਣਕਾਰ ਹੈ ਸੇਮ ਪਿੰਡ ਤੇ ਹੈ ਸਾਰੇ ਕੇ ਸਾਰੇ ਸ਼ਿਫਪੁਰੀ ਮੱਧਪਦੀ ਸਾਰੇ ਕੇ ਸਾਰੇ ਜੋ ਛੋਟ ਗਿਆ ਆ ਤੁਹਾਡਾ ਯੂ ਰੋਵਰਸ ਹੈ ਮੈਂ ਤੇ ਕਿਨਾਰੇ ਤੋਂ ਕੋਲੋਂ ਫਿਰ ਇੰਪੋਰਟੈਂਟ ਜੀ ਇਨਫੋਰਮੇਸ਼ਨ ਦੇ ਲਈ ਅਲੱਗ ਅਲੱਗ ਇਨਸਟੈਂਸ ਹੈ ਉਹਨਾਂ ਦੇ ਬਾਰੇ ਤੋਂ ਅਸੀਂ ਕੰਸਰਨਡ ਐਸਐਸਪੀ ਇਸ ਤੇ ਧਿਆਨ ਚਲਾਈਏ ਤਾਂ ਕਿ ਉਹਨਾਂ ਦੇ ਵੀ ਫਿਰ ਜੋ ਇਨਸਟੈਂਸ ਹੈ ਉਹ ਕਿਹਾ ਹੋ ਜੀ ਸਕੇ ਐਂਡ ਉਹਨਾਂ ਦੇ ਵੀ ਅਰੈਸਟ ਹੋ ਸਕੇ ਇਹਦੇ ਨਾਲ ਨਾਲ ਜੋ ਬਾਕੀ ਰਹਿੰਦੇ ਹੋਏ ਸੀ ਤੇ ਕਿਉਂਕਿ ਆ ਜੋ ਗਰੁੱਪ ਸੀ ਜਿਹੜਾ ਜਿਸ ਵਾਲੇ ਜੋੜੇ ਦੇ ਵਿੱਚ ਆਈ ਸੀ ਜੋ 12 ਪੇਰਾ ਪਰਸਨ ਸੀਗੇ ਤਿੰਨਾਂ ਦੀ ਜੋ ਚੋਰੀ ਕਰਨ ਆਈ ਸੀਗੇ ਪਲੱਸ ਇਹਨਾਂ ਨੇ ਜਿਹਨੂੰ ਵੇਚਿਆ ਸੀਗਾ ਸਮਾਨ ਆਗੇ ਉਹਨੂੰ ਰਿਸਟਾਰਚ ਕੀਤਾ ਤੇ ਹਜੇ तकरीबन 8-10 ਜੋ ਦਿਸਟ੍ਰਿਬਿਊਟ ਹੋ ਰਹੇ ਨੇ ਉਹਨਾਂ ਨੂੰ ਇਹਨਾਂ ਨੇ ਆਇਡੈਂਟੀਫਾਈ ਕਰ ਲਿਆ ਹੈ ਜਾਨੀ ਆਇਡੈਂਟੀਫਾਈ ਹੋ ਚੁੱਕੀ ਹੈ ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਵੇ ਬਹੁਤ ਜਾ ਰਹੇ ਨੇ ਅਰੈਸਟ ਚਾਰ ਹੋਏ ਹੈ 3 ਜਿਨ੍ਹਾਂ ਨੇ ਚੋਰੀ ਕੀਤੀ ਸੀ ਇੱਕ